ਮੇਰੀ ਚੌਧਰੀ ਸਾਹਿਬ ਦੇ ਨਾਲ ਹੀ ਡਿਊਟੀ ਸੀਗੀ ਤਰਨਤਾਰਨ, ਤਿੰਨ ਨੰਬਰ ਵਾਰਡ ਵਿੱਚ ਸਾਡੇ ਕੋਲ ਇੱਕ ਸੌ ਗਿਆਰਾਂ ਨੰਬਰ ਔਰ ਇੱਕ ਸੌ ਬਾਰਾਂ ਨੰਬਰ ਬੂਥ ਸੀਗਾ। ਅਸੀਂ ਦਸ ਬਾਰਾਂ ਦਿਨ ਤੋਂ ਇਕੱਠੇ ਉੱਥੇ ਕੰਪੇਨ ਕਰ ਰਹੇ ਸੀਗੇ, ਅੰਦਰ ਕੁੰਡੀ ਲੱਗੀ ਸੀਗੀ ਤੇ ਬੜਾ ਮਤਲਬ ਦੁਖਦਾਈ ਮਤਲਬ ਘਟਨਾ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਨਹੀਂ ਰਹੇ ਸਾਬਕਾ ਵਿਧਾਇਕ ਤਰਲੋਚਨ ਸਿੰਘ ਸੂੰਢ। ਤਰਨਤਾਰਨ ਇਲੈਕਸ਼ਨ ਪ੍ਰਚਾਰ ਦੌਰਾਨ ਹੋਇਆ ਸੀ ਹਾਰਟ ਅਟੈਕ। ਦੁਪਹਿਰ ਡੇਢ ਵਜੇ ਕੀਤਾ ਜਾਵੇਗਾ ਉਹਨਾਂ ਦੇ ਜੱਦੀ ਪਿੰਡ ਸੂੰਢ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਿਥੀਪਾਲ ਸਿੰਘ ਖਹਿਰਾ ਜੀ, ਮੈਂ ਡੈਲੀਗੇਟ ਹਾਂ punjab ਕਾਂਗਰਸ ਦਾ ਤੇ ਮੇਰੀ ਚੌਧਰੀ ਸਾਹਿਬ ਦੇ ਨਾਲ ਹੀ ਡਿਊਟੀ ਸੀਗੀ ਤਰਨਤਾਰਨ, ਤਿੰਨ ਨੰਬਰ ਵਾਰਡ ਵਿੱਚ ਸਾਡੇ ਕੋਲ ਇੱਕ ਸੌ ਗਿਆਰਾਂ ਨੰਬਰ ਔਰ ਇੱਕ ਸੌ ਬਾਰਾਂ ਨੰਬਰ ਬੂਥ ਸੀਗਾ। ਅਸੀਂ ਦਸ ਬਾਰਾਂ ਦਿਨ ਤੋਂ ਇਕੱਠੇ ਉੱਥੇ ਕੰਪੇਨ ਕਰ ਰਹੇ ਸੀਗੇ। ਪਰਸੋਂ ਮੈਨੂੰ ਕੋਈ ਘਰੇਲੂ ਕੰਮ ਕਰਕੇ ਮੈਂ ਕੱਲ੍ਹ ਪਰਸੋਂ ਸ਼ਾਮ ਨੂੰ ਇੱਥੇ ਆਪਣੇ ਫਿਲੌਰ ਆ ਗਿਆ, ਮੈਂ ਫਿਲੌਰ ਦੇ ਰਹਿਣ ਵਾਲਾ। ਤੇ ਕੱਲ੍ਹ ਸਵੇਰੇ ਕਿਤੇ ਇਹਨਾਂ ਨੂੰ ਮਾੜੀ ਜਿਹੀ ਤਕਲੀਫ ਹੋਈ ਜਦੋਂ ਸ਼ੇਪ ਬਣਾ ਰਹੇ ਸੀਗੇ ਤੇ ਅੰਦਰ ਕੁੰਡੀ ਲੱਗੀ ਸੀਗੀ ਤੇ ਬੜਾ ਮਤਲਬ ਦੁਖਦਾਈ ਮਤਲਬ ਘਟਨਾ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਪੰਜ ਛੇ ਘੰ- ਘੰਟੇ ਬਾਅਦ ਪਤਾ ਲੱਗਾ ਵੀ ਇਹ ਮਤਲਬ ਇਹਨਾਂ ਨੂੰ ਆਹ ਪ੍ਰੋਬਲਮ ਹੈ। ਜਦੋਂ ਦਰਵਾਜ਼ਾ ਤੋੜਿਆ, ਓਨੇ ਚਿਰ ਨੂੰ ਚੌਧਰੀ ਸਾਹਿਬ ਸਾਡਾ ਸਾਥ ਛੱਡ ਚੁੱਕੇ ਸੀਗੇ। ਤੇ ਇਸ ਪਰਿਵਾਰ ਨਾਲ ਮੇਰਾ ਬਚਪਨ ਤੋਂ ਮਤਲਬ ਲਗਾਵ ਆ। ਵੱਡੇ ਚੌਧਰੀ ਸਾਹਿਬ ਚੌਧਰੀ ਜਗਤ ਰਾਮ ਹੋਰੀਂ, ਅਸੀਂ ਬਿਲਕੁਲ ਬੱਚੇ ਸੀ, ਉਹਨਾਂ ਦੀ ਉਂਗਲੀ ਲਾ ਕੇ ਤੁਰੇ ਹੋਏ ਹਾਂ ਪਾਰਟੀ ਦੇ ਨਾਲ। ਅੱਜ ਵੀ ਉਸੇ ਤਰ੍ਹਾਂ ਪਾਰਟੀ ਬੜੇ ਇੱਥੇ ਕੋਈ ਵੀ ਛੋਟੇ ਤੋਂ ਛੋਟਾ ਫੰਕਸ਼ਨ ਹੁੰਦਾ ਸੀ ਤੇ ਚੌਧਰੀ ਸਾਹਿਬ ਸਾਨੂੰ ਬੁਲਾਉਂਦੇ ਸੀ ਤੇ ਉਹ ਸਮਝਦੇ ਸੀਗੇ ਕਿ
ਕੁਛ ਆਖਰੀ ਸਮੇਂ ਦੀਆਂ ਜਿਹੜੀਆਂ ਕੋਈ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੋਣ?
ਮੇਰੇ ਨਾਲ ਇਹੋ ਸੀਗੀ ਜੀ, ਭੂ ਮੇਲੇ ਦੀ ਗੱਲ ਆ, ਜਿਸ ਦਿਨ ਪਹਿਲੇ ਦਿਨ ਇਹ ਪੱਚੀ ਤਰੀਕ ਨੂੰ ਉੱਥੇ ਗਏ ਆ, ਪੱਚੀ ਅਕਤੂਬਰ ਨੂੰ, ਤੇ ਇਹ ਉੱਥੇ ਮੈਨੂੰ ਕਹਿੰਦੇ, ਮੈਨੂੰ ਫੋਨ ਆ ਗਿਆ, ਮੈਂ ਇੱਥੇ ਹੀ ਸੀਗਾ ਹਲੇ ਫਿਲੌਰ, ਵੀ ਖੈਰੇ ਮੈਂ ਆਪਣੇ ਵਾਰਡ ਦੇ ਵਿੱਚ ਹੀ ਦੋ ਕਮਰੇ ਬੁੱਕ ਕਰਵਾ ਲਏ, ਇੱਕ ਤੁਹਾਡਾ ਤੇ ਇੱਕ ਮੇਰਾ ਆ, ਕਿਉਂਕਿ ਆਪਾਂ ਦੋਵੇਂ ਹੀ ਇੱਕੋ ਜਿਹੇ ਹੈਗੇ ਆ, ਵੀ ਚਾਹੇ ਵੈਸ਼ਨੂੰ ਲੋਕ ਨੇ, ਆਪਾਂ ਆਪਣੇ ਉੱਥੇ ਠੀਕ ਰਹੂਗਾ। ਅਸੀਂ ਸਤਾਈ ਨੂੰ ਫਿਰ ਸ਼ਾਮੀ ਉੱਥੇ ਇਕੱਠੇ ਹੁੰਦੇ, ਜਦੋਂ ਕਮਰਿਆਂ 'ਚ ਮੈਨੂੰ ਲੈ ਕੇ ਜਾਂਦੇ ਤੇ ਮੈਂ ਸ਼ੁਗਲ ਨਾਲ ਕਹਿ ਰਿਹਾ ਵੀ ਚੌਧਰੀ ਸਾਹਿਬ ਤੁਸੀਂ ਇੰਨਾ ਕੁਛ ਹੰਢਾਇਆ ਆ ਤੇ ਕੈਮ ਕਮਰੇ ਜਿਹੜੇ ਆਪਣੇ ਕੋਈ ਲੈਵਲ ਦੇ ਥੋੜ੍ਹਾ ਹੈ। ਅੱਗੋਂ ਕਹਿੰਦੇ ਆਪਾਂ ਕਿਹੜੇ ਇੱਥੇ ਵਿਆਹ ਸ਼ਾਦੀ ਤੇ ਆਏ ਆ, ਆਪਾਂ ਪਾਰਟੀ ਦੀ ਕੰਪੇਨ ਤੇ ਆਏ ਆ, ਚਾਹੇ ਆਪਾਂ ਨੂੰ ਪੱਧਰੇ ਖੜ ਕੇ ਵੀ ਕੰਪੇਨ ਕਰਨੀ ਪਵੇ ਤਾਂ ਆਪਣਾ ਤਾਂ ਵੀ ਇੱਥੇ ਧਰਮ ਬਣਦਾ। ਸੋ ਇਸ ਕਰਕੇ ਕੋਈ ਨਹੀਂ ਕਮਰੇ ਕੁਮਰੇ ਨੀ ਮੈਨੂੰ ਕਹਿੰਦੇ ਵੇਖੀ ਜਾਂਦੇ ਤੇ ਆਪਾਂ ਕੰਪੇਨ ਕਰਨੀ ਪਾਰਟੀ ਦੇ, ਆਪਣੇ ਵਾਰਡ ਦੇ ਵਿੱਚ ਹੀ ਹੋਟਲ ਆ, ਛੋਟਾ ਜਿਹਾ ਹੋਟਲ ਸੀਗਾ ਜੀ, ਸਿਟੀ ਦੇ ਅੰਦਰ ਹੀ ਸੀਗਾ। ਤੇ ਮਤਲਬ ਉਹਨਾਂ ਦਾ ਸਥਾਨ ਲਿਖਿਆ ਸੀ, ਮੈਂ ਤਾਂ ਕਹੂੰਗਾ ਵੱਡੀ ਗੱਲ ਤੇ ਇਹ ਸੀਗੀ। ਤੇ ਮੈਂ ਵੀ ਰਹਿੰਦਾ ਰਿਹਾ ਉੱਥੇ, ਮਤਲਬ ਦੋ ਤਿੰਨ ਦਿਨ ਰਿਹਾ, ਫਿਰ ਮੇਰਾ ਪ੍ਰਬੰਧ ਇਹਨਾਂ ਸਾਈਡ ਤੇ ਕੀਤਾ, ਪ੍ਰਦੇਸ਼ ਵਾਲਿਆਂ ਨੇ ਕੋਈ ਹੋਰ ਕੋਈ ਕੰਮ ਲੈਣਾ ਸੀ, ਕੋਈ ਡਿਊਟੀ ਹੁੰਦੀ ਪਾਰਟੀ ਪ੍ਰਤੀ।
ਕਿੱਦਾਂ ਪਤਾ ਲੱਗਾ ਕਿ ਉਹਨਾਂ ਨੂੰ ਅਟੈਕ ਜਿਹੜਾ ਆ ਗਿਆ?
ਤੇ ਇਹ ਜੀ ਮਤਲਬ ਕੱਲ ਗਨਮੈਨ ਦੇ ਦੱਸਣ ਮੁਤਾਬਕ ਇਹਨੇ ਜਾ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਜਦੋਂ ਖੁੱਲਿਆ ਨਹੀਂ, ਇਹਨਾਂ ਕਿ ਸ਼ਾਇਦ ਆਰਾਮ ਕਰਦਾ ਹੈ। ਦੂਜੀ ਵਾਰੀ ਫੇਰ ਇਹ ਜਾ ਕੇ ਦਰਵਾਜ਼ਾ ਖੜਕਾਇਆ ਗਨਮੈਨ ਨੇ ਤੇ ਕਾਫੀ ਚਿਰ ਬਾਅਦ ਇਹਨੂੰ ਲੱਗਾ ਵੀ ਸ਼ਾਇਦ ਕਿਤੇ ਬਾਥਰੂਮ 'ਚ ਹੋਣਗੇ, ਫਿਰ ਵੀ ਉਹਨਾਂ ਦਰਵਾਜ਼ਾ ਖੋਲ੍ਹਿਆ। ਫਿਰ ਇਹਨਾਂ ਅੱਧਾ ਘੰਟਾ ਵੇਟ ਕਰਕੇ ਬਾਅਦ ਵਿੱਚ ਫਿਰ ਫੋਨ ਫਾਨ ਕਰਦੇ, ਜਦੋਂ ਫੋਨ ਦੇ ਰਿਪਲਾਈ ਨਹੀਂ ਆਇਆ ਤੇ ਫਿਰ ਦਰਵਾਜ਼ਾ ਤੋੜ ਕੇ ਫਿਰ ਪਤਾ ਲੱਗਾ ਵੀ ਚੌਧਰੀ ਸਾਹਿਬ ਅੰਦਰ ਮਤਲਬ ਇੱਕ ਸਾਈਡ ਤੇ ਲੇਟੇ ਜਿਹੇ ਹੋਏ ਸੀਗੇ, ਐਂ ਲੱਗਦਾ ਸੀ ਵੀ ਜਿੱਦਾਂ ਬਿਲਕੁਲ ਆਰਾਮ ਅਵਸਥਾ ਵਿੱਚ ਪਏ ਆ, ਪਰ ਜਦੋਂ ਹਿਲਾਇਆ ਜੁਲਾਇਆ ਪਤਾ ਲੱਗਾ ਵੀ ਚੌਧਰੀ ਸਾਹਿਬ ਸਾਡੀ ਦੀ ਸਦਾ ਦੀ ਸਾਹ ਛੱਡ ਗਏ।
ਕਿਤਨਾ ਘਾਟਾ ਕਿਤਨਾ ਘਾਟਾ ਪਿਆ ਇਹਨਾਂ ਨੂੰ?
ਘਾਟਾ ਹੀ ਮੈਂ ਦੱਸ ਹੀ ਨਹੀਂ ਸਕਦਾ, ਮੈਨੂੰ ਪਰਸਨਲ ਘਾਟਾ ਤਾਂ ਹੈ ਹੀ ਹੈਗਾ, ਪਾਰਟੀ ਨੂੰ ਤਾਂ ਬਹੁਤ ਵੱਡਾ ਘਾਟਾ ਹੈ। ਇਹ ਲੋਕ ਜਿਹੜੇ ਆ ਇੱਕ ਮਤਲਬ ਧਰੋਹਰ ਸੀਗੇ। ਚੌਧਰੀ ਜਗਤ ਰਾਮ ਹੋਰੀਂ, ਤੁਹਾਨੂੰ ਦੱਸਿਆ ਵੀ ਮੈਂ ਤੇ ਮੇਰੀਆਂ ਬੜੀਆਂ ਯਾਦਾਂ ਜੁੜੀਆਂ ਵੀ ਚੌਧਰੀ ਸਾਹਿਬ ਨੂੰ ਇੱਕ ਵਾਰੀ ਕੋਈ ਕੰਮ ਨੂੰ ਵੱਡਿਆਂ ਨੂੰ ਕਿਹਾ ਆ ਕੇ, ਮੈਨੂੰ ਕਹਿੰਦੇ ਵੀ ਡੱਡਿਆ ਮੈਨੂੰ ਥੋੜਾ ਪਤਾ ਸੀ ਦੂਜੇ ਪਾਸੇ ਤੂੰ ਆ, ਵੀ ਇਸ ਕਰਕੇ ਮਤਲਬ ਜਿੰਨਾ ਕਹਿ ਲਈਏ ਸਾਡਾ ਮਤਲਬ ਥੰਮ ਸੀਗਾ ਇਹ। ਮਾਸਟਰ ਗੁਰਬੰਤਾ ਸਿੰਘ ਹੋਰਾਂ ਦੇ ਪਰਿਵਾਰ ਤੋਂ ਬਾਅਦ, ਚੌਧਰੀ ਸੁੰਦਰ ਸਿੰਘ ਹੋਰਾਂ ਦੇ ਪਰਿਵਾਰ ਤੋਂ ਬਾਅਦ ਇਹ ਆਸ ਸੀ ਸਾਡੇ ਸਮਾਜ ਨੂੰ, ਸਾਡੇ ਦਲਿਤ ਭਾਈਚਾਰੇ ਨੂੰ ਔਰ ਸਾਨੂੰ ਵੀ ਮਾਣ ਸੀ ਇਹਨਾਂ ਲੋਕਾਂ ਦੇ ਵੀ ਕਦੀ ਇਹਨਾਂ ਦੇ ਦਿਮਾਗ ਵਿੱਚ ਕੋਈ ਗੱਲ ਹੀ ਨਹੀਂ ਸੀਗੀ ਇਹੋ ਜਿਹੀ, ਜਿੱਦਾਂ ਸਰਕਲ ਸਰਕੂਲਰ ਮਤਲਬ ਪਾਰਟੀ ਆ, ਸੋਚ ਆ ਕਾਂਗਰਸ ਪਾਰਟੀ ਦੀ, ਉਸ ਹਿਸਾਬ ਨਾਲ ਇਹ ਪਰਿਵਾਰ ਵਿੱਚ ਚੱਲਦਾ ਸੀ ਤੇ ਜਿੰਨਾ ਕਹੀਏ ਇਹ ਸਾਨੂੰ ਘਾਟਾ ਪੂਰਾ ਹੋਣ ਵਾਲਾ ਨਹੀਂ।